ਲਵੀ ਸੱਜਣੋ ਅੱਜ ਨਾ ਕੱਟੀਆਂ ਦਾ ਤੁਹਾਨੂੰ ਇਹ ਮੰਨ ਲਓ ਮੰਡੀ ਵਾਲਾ ਸਿਸਟਮ ਹੀ ਬਣਾ ਕੇ ਦੇਤਾ 8 ਕੱਟੀਆਂ ਨੇ ਟੋਟਲ 22 ਗੇਜੀ ਕੋਲੇ ਪਹੁੰਚੀਆਂ ਪਿੰਡ ਫਤੇਗੜ ਛੰਨਾ ਤਹਿਸੀਲ ਢਨੋਲਾ ਤੇ ਜ਼ਿਲ੍ਹਾ ਬਰਨਾਲਾ ਸਪੈਸ਼ਲੀ ਸੱਜਣ ਦਾ ਇਹ ਮੰਨ ਲਓ ਵੀ ਕੱਟੀਆਂ ਦਾ ਕੰਮ ਹੀ ਆ ਨੀਲੀ ਰਾਵੀ ਵੀ ਦਿਖਾ ਦਾਂਗੇ ਤੇ ਮੋਰਾ ਚ ਪੈਂਦੀਆਂ ਵੀ ਦਿਖਾ ਦਾਂਗੇ ਉਮਰ ਇਹ ਮੰਨ ਲਓ ਵੀ ਹਰ ਇੱਕ ਉਮਰ ਦੀ ਕੱਟੀ ਦਿਖਾ ਦਾਂਗੇ ਤੇ ਜਿਹੜਾ ਰੇਟ ਆ ਰੇਟ ਪਾਈ ਕਹਿੰਦਾ ਇਹ ਮੰਨ ਲਾ ਵੀ ਚਾਰ ਬਾਅਦ ਵੀਡੀਓ ਪਾਈ ਆ ਆਫਰ ਵਾਲਾ ਸਿਸਟਮ ਹੀ ਰਹੂਗਾ ਚਾਰਾਂ ਦਾ ਅਲੱਗ ਰੇਟ ਦੋ ਦਾ ਅਲੱਗ ਤੇ ਆ ਜੋੜੇ ਦਾ ਅਲੱਗ ਰੇਟ ਕੱਲੀ-ਕੱਲੀ ਦਾ ਬਾਈ ਨਾ ਉਦਾਂ ਕਰ ਲਿਓ ਤੇ ਜੋੜੇ-ਜੋੜੇ ਚ ਬਾਈ ਕਹਿੰਦਾ ਕਨਫਰਮੇਸ਼ਨ ਕਰ ਦਾਂਗੇ ਆ ਜਾ ਕੇ ਜਿੰਦਰਪੁਰਾ ਹੋਰ ਕਿਵੇਂ ਆ ਠੀਕ ਠਾਕ ਸਤਿ ਸ਼੍ਰੀ ਅਕਾਲ ਬਾਈ ਜੀ ਚੜਦੀ ਕਲਾ ਚੜਦੀ ਕਲਾ ਬੜੀ ਅਮਲੀ ਮੱਕੀ ਮੁੱਕੀ ਹਾਂ ਜੀ ਮੱਕੀ ਛਾਂ ਵਾਲੀ ਠੀਕ ਆ ਗੱਲ ਬੋਲ ਨੰਬਰ ਤੇਰਾ ਨੰਬਰ 97795 62218 97795 62218 ਤੇ ਇੱਕ ਆਫਰ ਵਾਲਾ ਸਿਸਟਮ ਕੀ ਹੈ ਅੱਜ ਆਪਣੇ ਕੋਲੇ ਵੀ ਉਹ ਚਾਰਾਂ ਦਾ ਇਕੱਠਾ ਕਰ ਦਾਂਗੇ ਇਕੱਠਾ ਕਰ ਦਾਂਗੇ ਜੋੜੇ ਦਾ ਅੱਡ ਕਰ ਦਾਂਗੇ ਜੋੜੇ ਦਾ ਅੱਡ ਦੇ ਦਾਂਗੇ ਆ ਜੋੜਾ ਅੱਡ ਦੇ ਕੱਟੀਆਂ ਛਾਰੀਆਂ ਯਾਰ ਕੱਟੀਆਂ ਦੇਖਾ ਕੱਟੀਆਂ ਦੇਖ ਲਾ ਕਹਿੰ ਬੱਲਾ ਕੋਲਾ ਸਾਫ ਸੁਥਰੀ ਦੰਦੋ ਖੀਰੀ ਵੀਰੇ ਖੀਰੀਆਂ ਘੱਟੇ ਮਿਲਣਗੇ ਸਾਰੀਆਂ ਆਪਣੇ ਕੋਲੇ ਠੀਕ ਆ ਗੱਲ ਐਨੂੰ ਲੈ ਚੱਲ ਕੂਨੀ ਥਣ ਚਾਰ ਮਿਲਣਗੇ ਰੇ ਕੱਟੀ ਦੀ ਫੋਟਾਂਾਂ ਕੇ ਕੱਟੀ ਦੀ ਨਹੀਂ ਥਣ ਸਿੰਗਲ ਚਾਰ ਤੇ ਬਾਡੀ ਬੁੱਡੀ ਬਾੜੀ ਕਮਾਲ ਦੀ ਆ ਕੱਟੀ ਦੀ ਐਨ ਭਈਆ ਪੂਰੀ ਫਿੱਟ ਫਿੱਟ ਇਹ ਇੱਥੋਂ ਖੜਾ ਲੈਂਦੇ ਰੀ ਜੱਕਾ ਕਮਾਲਾ ਭਈਆ ਇੱਥੇ ਮਜ਼ਬੂਤ ਆ ਗਈ ਸਜਣੋ ਫੁੱਲਾ ਇਹ ਲੈ ਚੱਲਾ ਲੈ ਚਲਾ ਐਨੂੰ ਲੈ ਚੱਲ ਕੂਨੀ ਬਹੁਤਾ ਕਿ ਮਰਜ਼ੀ ਆ ਤੇ ਇਹ ਲੈ ਲੈ ਆ ਸਵਾ ਆਦੀ ਆ ਗਈ ਠੰਡੀ ਬਿਲਕੁਲ ਤੇ ਸ਼ਕੀਨ ਆ ਗਈ ਫੁੱਲਾ ਹਣਾ ਕਿੰਨੀ ਕੁ ਮਰ ਰਹੂਗੀ ਇਹਦੀ ਵੀਰੇ ਉਮਰੇ ਦੀ ਹੋਊਗੀ 20 ਮਹੀਨਾ ਦੀ 20 ਮਹੀਨੇ ਲਗਪਗ ਇਹ ਮੰਨ ਲਓ ਵੀ ਇਹ ਗਰਮੀ ਗਰਮੀ ਵਾਲੇ 4 ਮਹੀਨੇ ਸਾਹਮ ਕੇ ਤੈਨਾਂ ਗੱਬਣ ਹੋਣ ਵਾਲੀਆਂ ਬੰ ਮਹੀਨਾ ਇੱਕ ਸਾਹਮਣੇ ਇੱਕ ਮਹੀਨੇ ਦੀ ਘਬੜ ਆ ਜੂਗੀ ਠੀਕ ਆ ਗੱਲ ਆਉ ਗਰਮੀ ਗਰਮੀ ਲਾ ਕੇ ਫਰਾਗੇ ਹਾਂ ਬਸ ਹਾਂ ਤੇ ਬਾਕੀ ਸਾਰੇ ਨੂੰ ਬਣਾਵਟ ਚੈੱਕ ਕਰ ਸਕਦੇ ਹਾਂ ਖਾਨ ਸਿੰਗਲ ਚਾਰ ਰਹਿਣਗੇ ਬਾਈ ਕਹਿੰਦਾ ਸਭਾ ਆ ਦੀ ਬਿਲਕੁਲ ਠੰਡੀ ਸੀਲ ਇਹ ਇਥੋਂ ਕਰਾ ਲਈ ਗਰੀ ਚੈੱਕ ਓਏ ਐ ਕੱਲਾ ਕੱਲਾ ਥਾਨ ਲੱਗਾ ਪੂਰੇ ਗੈਪ ਤੇ ਕੂਨੀ ਜਰ ਪਹਿਲਾਂ ਜਵਾਕ ਬੈਠਾ ਲੈਪਾ ਦੇ ਚੰਗੇ ਲੱਗਾਆਂ ਵਾਲਾ ਕੰਮ ਹੀ ਆ ਕੱਲੀ ਦੇ ਕਿੰਨੇ ਪੈਸੇ ਰਹਿ ਗਏ ਜੀ ਮੋਲ ਤੇ ਅੱਜ ਕਿ ਮੈਂ ਵੀਡੀਓ ਲੌਕ ਕਰੀਏ 40 ਕਰ ਵਾਲਾ 45 ਕਰ ਵਾਲਾ ਠੀਕ ਆ ਆਪਾਂ ਜੋੜਾ ਕੋ ਮਰਜ਼ੀ ਕਰ ਪਈਏ 75000 ਜੋੜਾ ਦੇ ਦਾਂਗੇ ਮਾਨਦਾਨ ਕਰ ਦਾਂਗੇ ਆ ਜੋੜਾ ਹਾਂ ਜੋੜਾ 75 ਦਾ ਹਾਂ ਜਮੇ ਫਿਕਸ ਕਰਦੇ ਜੋੜੇ ਦਾ ਜੇਬ ਵਿੱਚ ਪਉਣ ਵਾਲਾ ਤੂੰ ਹੀ ਕਰਦੇ ਰਕਮ ਕਰਨਾਂ ਦੇ ਕਰਦੇ ਜਮੇ ਫਿਕਸ ਕਰਦੇ ਤੂੰ ਹੀ ਦੱਸ ਦੇ ਫਿਰ ਇਹ ਵੀ ਗੱਲ ਆ 72 ਦਾ ਹੋ ਜੂ 71 ਦਾ ਜੋੜਾ ਦੇ ਦਾਂਗੇ 71 ਦਾ ਹੋਰ ਛੱਡ ਦਾਂਗੇ ਲਾ ਹਜ਼ਾਰ ਸੱਜਣੋ ਹੋਰ ਛੱਡਦਾ ਯਾਰ 70 ਦਾ ਜੋੜੀ ਨੂੰ ਚੱਲਦੀ ਹੈ। ਠੀਕ ਅਧੀਨ। ਇੱਕ ਤਾਂ ਘੱਟੀ ਇਹ ਵੀ ਖੀਰੀ ਘੱਟੀ ਇਹਦੀ ਵੀ ਝੋਲੀ ਦੇਖੋ ਘੱਟੀ ਵੀਰਿਆ। ਇੱਕ ਗੱਲ ਆ ਦੇਖ ਦੇਖ। ਇੱਕ ਨੰਬਰ ਤੇ ਦੋ ਉਪਰ ਆ 70 ਦਾ ਹੀ ਜੋੜਾ ਦੇਣਾ ਬਾਈ ਜਿਹੜਾ ਕਰਾ ਦੇ। ਤੇ ਬਾਕੀ ਪਿੱਠ ਫੁੱਟ ਦਿਖਾਉਣੀ। ਗੁੰਨੀ ਦੇਖੋ ਜੀ ਇਹ ਵੀ ਬਹੁਤ ਘੱਟੀ ਗੁੰਨੀ ਲੈ। ਤੌਰ ਖੋਲ ਕੇ ਬਰੀਕ ਆ ਗਈ ਫੁੱਲਾ ਚਰਵਾਦ ਵੀਡੀਓ ਪਾਈ ਆ। ਗੇਜੀ ਕਹਿੰਦਾ ਨਾ ਆ ਦੋਨੇ ਕੱਟੀਆਂ 70 ਦੀਆਂ ਫਿਕਸ ਹੋਣਗੀਆਂ। ਕਰਾਉਣ ਨੂੰ 80 ਕਰਾ ਲਓ ਮੁੱਲ ਬਾਈ ਕਹਿੰਦਾ 75 ਕਰਾ ਲਓ। ਹੈਕਸ ਜਾਂ 70 ਦਾ ਜੋੜਾ ਦੇ ਦਾਂਗੇ ਜੇ ਕਿਸੇ ਸੱਜਣ ਨੇ ਦੋਨੇ ਲੈਣੀਆਂ ਸਿੰਗੀ-ਸੁੰਗੀ ਬਰੀਕ ਸ਼ਕੀਨ ਫੁੱਲਾ ਇਹ ਸਰੀਰ ਮੈਂ ਇਹ ਕਹਿ ਦੂੰਗਾ ਕਿ ਜਿਵੇਂ ਜਮਾਂ ਸ਼ਾਂਤਵੇਂ ਸਰੀਰ ਦੀ ਹਨਾ ਆ ਨੇੜਿਆਂ ਫੜ ਕੇ ਲੈ ਚੱਲ ਨੇੜਿਆਂ ਲੈ ਚੱਲ ਦਰਦੀ ਆ ਥੋੜਾ ਜਿਹਾ ਇਥੋਂ ਇਥੋਂ ਕਰਾ ਮੂਰੀ ਨਹੀਂ ਪਾਈ ਜੇ ਰੱਸੀ ਬਾਈ ਜੀ ਗੱਲ ਚ ਇਹ ਇਹ ਮੈਂ ਕਹਿੰਦਾ ਯਾਰ ਇੱਕ ਨੰਬਰ ਆਈ ਨਾ ਵੀ ਵੱਧ ਚੱਕ ਮੀਆਂ ਚੰਗੀ ਹੈ ਘੱਟੀ ਵੀ ਲੈ ਇੱਕ ਮਾਲਕ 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 ਇੱਥੇ ਇੱਥੇ ਰੋਕ ਲਾ ਇਹ ਇਥੋਂ ਮਾਰ ਦੀ ਮੇਰੀ ਕੈਮਰਾ ਇਹਦੀ ਉਮਰ ਕਿੰਨੀ ਰਹੂਗੀ ਇਹਦੀ ਬੱਚ 19 ਮਹੀਨੇ 18 ਮਹੀਨੇ ਦੀ 18 ਦੀ ਹਾਂ ਤੇ ਸ਼ਕੀਨ ਵਾਲੀ ਆ ਨਾ ਸ਼ਕੀਨ ਬਹੁਤ ਚ ਆਬੋਜ ਕੇ ਬੋਜ ਕੇ ਲੈ ਜਾ ਸਿੰਗੀ ਸੁngੀ ਇਹ ਕਹਿ ਲਈ ਬਿਲਕੁਲ ਬੰਦ ਰੱਖੂ ਸ਼ਕੀਨ ਫੁੱਲ ਚਾਮੜਾ ਬਿਲਕੁਲ ਬਰੀਕ ਤੇ ਚੜਾਈ ਵਾਲੀ ਇਕੱਠੀ ਬਣੂਗੀ ਲਿੱਸੀ ਲਾਮੀ ਜੀ ਨਹੀਂ ਹੈਗੀ ਕਿਸੇ ਵੀ ਪੱਖ ਤੋਂ ਐਰ ਆ ਗਈ ਜੇ ਤੁਸੀਂ ਸ਼ੀਸ਼ਾ ਦੇਖ ਲਓ ਤੇ ਬਾਕੀ ਥਾਂ ਸਿੰਗਲ ਚਾਰ ਰਹਿਣਗੇ ਚਾਰ ਵੀਰੇ ਚਾਰ ਕਿਸੇ ਗੁੱਟੇ ਆਹ ਹੋ ਜਾ ਹੋ ਜਾ ਸਾਈਡ ਤੋਂ ਇੱਥੋਂ ਇੱਥੋਂ ਕਰਾ ਦੇਈਂ ਚੈੱਕ ਇਹ ਇੱਥੋਂ ਕਰਾ ਦੇਈਂ ਚੈੱਕ ਇਹ ਸਿੰਗੀ ਸੁngੀ ਯਾਰ ਬੰਦ ਸ਼ਕੀਨ ਇਹ ਦੋਨੇ ਜਮਾ ਫਿਕਸ 70 ਦੀਆਂ ਹਾਂ ਕੱਲੀ ਕੱਲੀ ਉਹ ਸਾਨੂੰ ਦੇਉ ਕੱਲੀ ਕੱਲੀ ਪਾਈ ਕਹਿੰਦਾ ਉਦਾਂ ਦੇਵਾਂਗੇ ਜੋੜਾ ਫੈਕਸ 70 ਦਾ ਹਾਂ ਨਾਲ ਆ ਕੰਮ ਇਹ ਲ ਦੋਨੇ ਕੱਟੀਆਂ ਗਰੀ ਦਿਖਾ ਦੇ ਕਿਹੜਾ ਹੋਰ ਸ਼ਕੀਨ ਫੁੱਲ ਬਾਟੀ ਦੀ ਬਣਤਰ ਵਾਲੀ ਕਮਾਲ ਦੀ ਹਣਾ ਕੱਟੀਆਂ ਕੱਦ ਦੇਖ ਵੀਰੇ ਆਲਾ ਕਹਿੰਦੇ ਦੇਖੋ ਹਜੀ ਖੀਰੀ ਕੱਟੀ ਆ 20 ਮਹੀਨੇ ਦੀ ਕੱਟੀ ਦੇਖ ਠੀਕ ਆ ਗੱਲ ਚੱਲ ਤੇ ਹੁਣ ਆ ਜਾ ਗਰੀ ਇੱਥੇ ਓਏ ਆ ਜਾਵੇਂ ਨੀ ਕਾ ਇਹ ਵੀ ਕੱਟੀ ਬਹੁਤ ਚੰਗੀ ਆ ਝਾਂਬੜਾ ਜਮੇ ਫਰੀਕ ਆ ਗਿਆ ਹਣਾ ਹਾਂ ਇਹ ਵੀ ਕੱਟੀ ਪਹੁੰਚ ਗਈ ਇੱਥੇ ਰੋਕੀ ਰੋਕੀ ਛੇਰ ਛੋਰ ਦੇਖੀ ਇੱਥੋਂ ਮਾਰਦੇ ਫਿਰ ਅੱਛਾ ਛੇਰ ਛੋਰ ਦੇ ਕੱਟੀ ਦਾ ਇਹ ਛੱਡੀ ਛੱਡੀ ਇੱਥੋਂ ਮਾਰਦੀ ਵੈਰੀ ਕੈਮਰਾ ਓਏ ਹਣ ਆਪਾਂ ਨਹੀਂ ਕਹ ਆ ਉਹਦਾ ਸੀਮਨ ਦਾ ਰੱਬ ਹੀ ਜਾਣਦਾ ਹਾਂ ਆਪਾਂ ਨਹੀਂ ਕਹਿੰਦੇ ਅੱਲਾਹ ਕਹਿੰਦਾ ਵੀ ਮੈਂ ਨਹੀਂ ਕਹਿੰਦਾ ਵੀ ਸੀਮਨ ਕਿਹੜਾ ਹੈ ਤੇ ਬਰੀਕ ਆ ਗਈ ਫੁੱਲ ਹੈ ਨਾ ਪੂਸ਼ਪਾਸ ਜਿਵੇਂ ਕਹਿੰਦੇ ਨੇ ਬਰੀਕ ਜਮਾ ਜਮਾ ਫੁੱਲ ਬਰੀਕੀ ਚ ਆ ਗਈ ਉਮਰ ਉਮਰ ਵੀ ਤਾਂ ਦੀ 16 ਮਹੀਨੇ ਦੇਉਗੇ 16 ਦੇ ਲਗਭਗ ਹਾਂ ਏਕ ਮਾ ਕੇ ਰੋਕ ਲੈ ਉੱਥੇ 11 ਥਣ ਸਿੰਗਲ ਚਾਰ ਹਾਂ ਇਹ ਵੀ ਕੁੰਨੀ ਲੈ ਲੈ ਫੜ ਲੈ ਕਿ ਮਾਰਦੀ ਲੈ ਸ਼ਕੀਨ ਫੁੱਲ ਨੇ ਸਾਰੇ ਗੱਟੀ ਸਾਰੇ ਕੁੰਨੀ ਨੇ ਗੱਟੀਆਂ ਇੱਥੋਂ ਦਿਖਾਈ ਗਏ ਬਾਈ ਕਹਿੰਦਾ ਦੱਸ ਕੇ ਐਮ 29 ਦੀ ਦੱਸੀ ਆ ਪਰ ਆਪਾਂ ਨਹੀਂ ਕਹਿੰਦੇ ਸੀਮਨ ਦੀ ਆ ਤੇ ਬਾਕੀ ਕੱਟੀ ਦੀ ਬਰੀਕੀ ਦੇ ਪਿੰਡਾ ਦੇ ਪਹਿਲਾਂ ਮੂੰਹ ਦੇ ਲੈ ਦੇਖ ਹਾਂ ਜਮ ਐਨ ਪਤਲੇ ਚਮੜੇ ਚ ਆ ਗਈ ਮੋਟੀ ਨਹੀਂ ਹੈਗੀ ਜਿਆਦੇ ਓਵਰਫਾਈਟ ਨਹੀਂ ਕਿਤੋਂ ਵੀ ਲੈ ਚਲ ਗਈ ਜੀ ਤੇ ਸਵਾ ਆਦੀ ਨਿੱਗੀ ਆ ਹਨ ਸਵਾ ਆਦੀ ਠੰਡੀ ਸੀਲ ਤੇ ਨੰਬਰ ਸੱਜਣੋ ਆ ਗਿਆ ਇਹਦਾ ਤੀਜਾ ਮੁੱਲਾ ਇਹਦਾ ਵੀ ਜੋੜੇ ਦਾ ਕਰਾਂਗਾ ਲਾਸਟ ਵਾਲੀਆਂ ਇੱਕ ਉਮਰ ਦੀਆਂ ਨੇ ਚਾਰਾਂ ਦੀ ਕਰਾ ਦਾਂਗੇ ਲਾਟ ਦੇ ਹੀ ਹਨ ਤੇ ਬਰੀਕ ਫੁੱਲਾ ਤੇ ਪੂਛ ਜਿਵੇਂ ਭਰਾ ਕਹਿੰਦੇ ਨੇ ਪੂਛ ਵੀ ਬਰੀਕ ਪੂਛਲੀ ਚਾਹੀਦੀ ਹੈ ਲੈ ਚਾਹੇ ਗੰਡਾਂ ਦੇ ਲਈ ਇੱਥੋਂ ਇੱਥੋਂ ਥਣ ਵੀ ਜੇ ਕੱਲਾ ਚਾਰ ਥਣ ਆਉਣਗੇ ਕੋਈ ਹੋਣੀ ਛੋਲੀ ਝੂਲੀ ਵਾਲੀ ਨਾੜਾਂ ਦੇ ਦੇਖਾ ਉੱਤੇ ਵੀ ਪਿੰਡੇ ਦੇਖ ਨਾੜਾਂ ਦੇਖ ਜਾਗਦੇ ਠੀਕ ਆ ਇਹ ਇੱਥੋਂ ਇੱਥੋਂ ਮਾਰਦੀ ਨਾੜਾਂ ਥੱਲੀਆਂ ਦਿਖਾਦੀ ਨਾੜਾਂ ਦੇ ਉੱਤੇ ਠੀਕ ਆ ਗੱਲ ਆ ਆ ਆ ਗਿਆ ਹੈਗਾ ਸਾਰਾ ਜਮਾ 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 ਬਰੀਕ ਆ ਨਾ ਕੱਟੀ ਆ ਆ ਕੱਟੀ ਬਹੁਤ ਚੰਗੀ ਆ ਠੀਕ ਆ ਇਹ ਕੱਟੀ ਦੀ ਉਮਰ 13 ਮਹੀਨੇ ਦੀ ਆ ਠੀਕ ਆ ਗੱਲ ਆ ਹਾਂ ਇਹਦਾ ਜੋੜੇ ਦੀ ਕਰਦਾਂਗੇ ਮੁੰਡਾ ਹਾਂ ਤੇ ਲੈ ਚੱਲ ਲੈ ਚੱਲ ਐਨ ਬੇਚਰ ਇਹਦੀ ਉਮਰ 13 ਮਹੀਨੇ 13 ਮਹੀਨੇ ਕੱਟੀ ਤੇ ਸੁੰਗੀ ਸੁੰਗੀ ਇਹਦੀ ਜੇਲੀ ਬਰੀਕ ਰਹੂਗੀ ਜਮਾ ਹਣਾ 3 ਤੇ 4 ਵਾਲੀ ਦੋਨਾਂ ਦਾ ਮੁੱਲ ਇਹ ਗੱਟੀਆਂ ਸਾਰੀਆਂ ਕੋਈਆਂ ਕਿੱਥੇ ਮਰਜ਼ੀ ਖੜਾਈ ਚੱਲੇ ਇਹ ਰੋਕ ਲੈ ਇੱਥੇ ਬਸ ਇਹ ਇੱਥੋਂ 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 ਦਿਖਾ ਦੇ ਇਹਨਾਂ ਦੀ ਡਿਮਾਂਡ ਵੱਧ ਰਹੀਆਂ ਨੇ ਮੇਰੇ ਖਿਆਲ ਨਾਲ ਕਾਲੀਆਂ ਨਾਲ ਉਹ ਵੀ ਹਾਂ ਲੈ ਚਲਾ ਆ ਇਧਰ ਲੈ ਬਨੇ ਆ ਲੈ ਆ ਲੈ ਆ ਤੇ ਬਾਕੀ ਇੱਕ ਗੱਲ ਮੈਂ ਤੁਹਾਨੂੰ ਹੋਰ ਕਹਿਣਾ ਹੁੰਦਾ ਵੀ ਜਿਹੜੇ ਸੱਜਣ ਨੇ ਲੈਣੀ ਹੁੰਦੀ ਹੈ ਕਿ ਜੀ ਮੈਂ ਕਹੂੰਗਾ ਵੀ ਉਹਨੇ ਆਪ ਦੀ ਜਮਾਨਤ ਤੋਂ ਵੱਧ ਕੰਮ ਲੈਣਾ ਆਪਣੇ ਤੋਂ ਵੀ ਹਾਂ ਹਣ ਵੀਰੇ ਯਾਰ ਆਪਣੇ ਕੋਲੇ ਬੰਦੇ ਰੇਕ ਬੰਦਾ ਹੁੰਦਾਗਾ ਉਹਦੇ ਵਿੱਚ ਆਹ ਦੋਨਾਂ ਤੇ ਮਾਰ ਦੇ ਕਿ ਜੀ ਦੋਨੇ ਕਿੰਨੇ ਨੇ ਹੋਣਗੇ ਇਹ ਜਦੋਂ ਕੱਲੀ-ਕੱਲੀ ਦੇ ਮੁੱਲ ਨਾਲ ਪੁੱਛਣ ਲੱਗ ਗਏ ਜਦੋਂ ਫਿਰ ਉਹ ਜਿਹਾ ਪੁੱਛਿਆ ਨਾ ਠੀਕ ਹੈ ਨਾ ਦੋਨੇ ਜੋੜਾ ਲੈਣਾ ਆਪਾਂ 45 ਹਜ਼ਾਰ ਜੋੜਾ ਦੇ ਦਾਂਗੇ ਜੋੜਾ 45 ਹਾਂ ਮਾਨਤਨ ਉਹ ਜੋ ਮਾਨਤਨ ਕਰੂੰਗਾ ਜਮੀ ਫਿਕਸ ਜਾ ਹਾਂ ਮਾਨਤਨ ਕਰ ਦੋ ਜਮੀ ਫਿਕਸ ਦੋ ਛੱਡ ਦਾਂਗੇ 43 ਦਾ ਦੇ ਦੂੰ ਤਰਤਾਲ ਦੇ ਦਾਂਗੇ 43 ਦਾ ਜੋੜਾ ਕਰਦਾਂਗੇ ਉਹ ਕਰਦਾਂਗੇ ਸੱਤ ਵੀ ਆਲਾ ਕੱਲ ਨੂੰ ਆਲਾ ਕਹੇ ਵੀ ਜੋੜ ਜੋ ਕੱਲੀ ਕੱਲ ਦੇ ਨਾਲ ਹੋਸਾ ਨਾਲ ਦੂੰ ਕੱਲੀ ਕੱਲੀ ਹੋਸਾ ਬਣਾਣਾ ਜੇ ਕਿਸੇ ਨੇ ਚਾਰੇ ਲੈਣੀਆਂ ਤਾਂ ਹੋਸਾ ਹਾਂ ਬਸ ਹੋਸਾ ਠੀਕ ਹੈ ਗੱਲ ਤੇ ਆ ਜਾ ਆ ਜਾ ਗਰੀ ਹੁਣ ਆ ਜਾ ਅਗਲੇ ਨੰਬਰ ਤੇ ਹੁਣ ਮਾਰ ਦਿਆਂਗਾ ਆ ਕੱਟੀ ਬਹੁਤ ਚੰਗੀ ਮੈਂ ਇਹ ਹੰਡਾਏ ਤੋਂ ਆਈ ਹੋਈ ਆ ਇਹ ਇੱਥੋਂ ਦਿਖਾ ਦੇ ਥੱਲੇੋਂ ਥਾਂ ਸਿੰਗਲ ਚਾਰ ਹੀ ਲੈਣਗੇ ਫਾਲਤੂ ਨਹੀਂ ਹੋਊਗਾ ਇਹਦਾ ਮੇਰਾ ਖਾਲਾ ਦੁੱਧ ਵਾਲੀ ਲੂਈ ਆ ਇਹਨਾ ਕਿੰਨੀ ਕੁ ਮਰ ਹੋਊਗੀ ਇਹਦੀ ਮਰ 12 13 ਮਹੀਨਿਆਂ ਦੀ 12 ਮਹੀਨੇ ਲੜਾ 12 13 ਦੀ ਹਾਂ ਤੇ ਆ ਕੱਟੀ ਦੀ ਇਹਦੀ ਵੀ 13 ਮਹੀਨੇ ਦੀ ਆ ਤੇ ਇੱਥੋਂ ਇੱਥੋਂ ਮਾਰਦੇ ਇਹ 13 ਦਿਨ ਮਹੀਨੇ ਦੇ ਹੋਣੇ ਸਾਰੇ ਕੱਟੀਆਂ ਠੀਕ ਹੈ ਗੱਲ ਹਾਂ ਵੀ ਹਾਂ ਤੇ ਇੱਕ ਆਗੇ ਤੇ ਨੀਲੀ ਰਾਵੀ ਦੀ ਹੈ ਨਾ ਹਾਂ ਤਾਂ ਇਹ ਆਗੇ ਨੀਲੀ ਰਾਵੀ ਵਾਲੀ ਇੱਥੋਂ ਮਾਰਦੀ ਗਰੀ ਕੈਮਰਾ ਉਰਲੇ ਬੰਨੋ ਕਰਾ ਲਈ ਚੋ ਇੱਕ ਆ ਦੇ ਝੋਲੀ ਥੱਲੇ ਸਾਰੇ ਥੰਦ ਖੋਲੀ ਕਿੰਨੇ ਲੱਗਣਾ ਡੱਬ ਦੇਖ ਕੱਟੀ ਦੇਖ ਚੋਲੀ ਦੇ ਡੇਢ ਡੱਬ ਨੂੰ ਪਚਾਰ ਝੋਲੀ ਬਹੁਤ ਚੰਗੀਆਂ ਜਾਣਦੇ ਪਰਲੇ ਬੰਨੇ ਇਹ ਇੱਥੋਂ ਮਾਰਦੀਆਂ ਮੇਰਾ ਇੱਕ ਇਹ 2 ਨੰਬਰ ਤੇ ਇਹ ਤੇ ਨੇ ਤੇ ਚਾਰ ਤੇ ਆ ਗਈ ਹੈ ਨਾ ਹਾਂ ਬਾਹਰੇ ਕੱਢ ਕੇ ਤੋੜ ਕੇ ਦਿਖਾਣੇ ਪਾ ਫਿਰ ਕੱਲ ਨੂੰ ਲਗੋ ਕੋਈ ਚੱਕਰੀ ਨਹੀਂ ਤੋੜਨਾਂ ਨੀ ਕਦੀ ਤੋੜ ਕੇ ਦਿਖਾਣੇ ਤੋੜਨੀਆਂ ਨਾ ਨਾ ਕੋਈ ਇਸ਼ੂ ਨਹੀਂ ਨੇ ਆ ਕੇ ਵੀ ਲਗਾਂ ਤੋੜ ਕੇ ਉਹ ਕੇਜੀ ਰਿਪੋਰਟ ਆ ਗਈ ਉਹ ਤੋੜਨ ਤੋੜਨ ਜਗਾ ਲਓ ਕਿਸੇ ਇੱਕ ਪੱਖ ਤੋਂ ਲੈ ਵੀ ਕੇਜੀ ਲੈਣਾ ਤਾਂ ਚਾਰਾਂ ਦੀ ਕਰਦੇ ਨੀਲੀ ਦਾ ਅੱਡ ਕਰ ਲਈ ਇਹਦਾ ਅੱਡ ਕਰ ਲਈ ਕੇਰਾ ਚਾਰਾਂ ਦੀ ਦੱਸ ਦੇ ਇਹਨਾਂ ਦਾ ਅੱਛੀ ਯਾਰਾ ਜੋੜਾ ਦੇ ਦਾਂ ਚਾਰੇ ਦੇ ਦਾਂਗੇ ਚਾਰੇ ਹਾਂ 80 ਦੀਆਂ ਹਾਂ ਮਾਫੀ ਇਸੀ ਜੋ ਫਿਕਸੇ ਕਰਨਾ ਕੰਮ ਜੀ ਮੈਂ ਪੰਜ ਯਾਰ ਮਾਫੀ ਕਰ ਦੋ 75 ਹਾਂ 75 ਦੇਣੇ ਹਜ਼ਾਰ ਹੋਰ ਛੱਡਦਾ 74 ਦੀਆਂ ਜਮੀ ਕਰਦੇ ਚਲ ਠੀਕ ਆ ਵੀ ਉਹ ਕੱਲੀ ਕੱਲ ਨੂੰ ਮੰਗੋਲਾ ਕੱਲੀ ਮੈਂ ਆਰਡਰ ਲੱਗ ਦੂੰ ਨੀਲੀ ਰਾਵੀ ਹਾਂ ਕੱਲੀ ਲੱਗ ਦੂੰ ਉਹਦਾ ਤੁਹਾਨੂੰ ਸੱਚ ਨੂੰ ਗੱਲ ਇੱਕ ਦਾ ਦੱਸਦਾ ਵੀ ਇਹਨਾਂ ਤਿੰਨਾਂ ਨੂੰ ਮੁੱਲ ਉੱਚਾ ਉਹ ਮੈਂ ਚਾਰਾਂ ਚ ਪਵਾ ਕੀ ਬਾਈ ਤੋਂ ਮੁੱਲ ਕਰਾਂ ਵੀਰੇ ਕੱਲ ਵੀ ਮੈਨੂੰ ਕੱਲੀ 25000 ਦਿੰਦੇ ਸੀ ਠੀਕ ਆ ਗੱਲ ਕੱਲੀ ਦਾ ਉਹ ਜਿਵੇਂ ਕੋਈ ਭਰਾ ਕਹਿ ਦੂਗਾ ਵੀ ਹੈਨਾ ਵੀ ਉਹ ਨੀਲੀ ਵਾਲੀ ਕੱਲੀ ਲੈ ਲਊਗਾ ਕੱਲੀ ਵਾਲਾ ਕੰਮ ਨਹੀਂ ਕਰੀ ਚਾਰਾਂ ਤੇ ਘੁਮਾ ਦੇ ਕੈਮਰਾ ਇਹ ਆ ਘੱਟੀ ਤੱਕ ਇਹ ਚਾਰੇ ਨਾ 74 ਦੀਆਂ ਫਿਕਸ ਜੀਆਂ ਹੋਣਗੀਆਂ ਕੱਲੀ ਕੱਲੀ ਦਾ ਮੁੱਲ ਫੋਨ ਤੇ ਕਰ ਲਿਓ ਕੱਲੀ ਕੱਲੀ ਦਾ ਹੋਊਗਾ ਉਦਾਂ ਦਾ ਮੁੱਲ ਕਿਹੜਾ ਸਾਰੀਆਂ ਤੇ ਕੈਮਰਾ ਫੇਰ ਘੁਮਾ ਦੇ ਨੰਬਰ ਬੋਲਦੇ ਜੀ 97795 62218 ਜੀ 97795 62218 ਜੀ 64218 ਆ ਗਿਆ ਇਹ ਸੱਜਣ ਦਾ ਨੰਬਰ ਇੱਕ ਕਟੀਆਂ ਇਹ ਮੰਨ ਲਓ ਵੀ ਹਰ ਟਾਈਮ ਹੁਣ ਨਾ ਅਵੇਲੇਬਲ ਹੀ ਹੋਇਆ ਕਰਨੀਆਂ ਬਾਈ ਕੋਲੇ ਪਿੰਡ ਫਤੇਗੜ 66 ਤਹਿਸੀਲ ਤਨੌਲਾ ਮੰਡੀ ਤੇ ਜ਼ਿਲ੍ਹਾ ਬਰਨਾਲਾ ਸੰਪਰਕ ਬਾਈ ਨਾਲ ਕਰ ਲਓ ਨੰਬਰ ਬਾਈ ਦਾ ਚੱਲੀ ਜਾਂਦਾ ਧੰਨਵਾਦ ਜੀ